ਅੱਛਾ, ਇੱਕ ਹੋਰ ਖਤਰਨਾਕ ਦੋ ਪਲੈਨਟ ਨੇ, ਠੀਕ ਹੈ, ਇੱਕ ਦਾ ਸਿਰ ਨਹੀਂ ਤੇ ਇੱਕ ਦਾ ਮਤਲਬ ਥੱਲੇ ਦਾ ਹਿੱਸਾ ਨਹੀਂ, ਧੜ ਨਹੀਂ ਜਿਹਨੂੰ ਕਹਿੰਦੇ, ਠੀਕ ਹੈ। ਇਹਨਾਂ ਦਾ ਵੀ ਨਾਮ ਆਉਂਦਾ, ਡਰਾ ਕੇ ਰੱਖਦੇ ਨੇ ਕਿ ਇਹ ਡਿਫਰੈਂਟ ਬਾਡੀ ਹੈ, ਰਾਹੂ ਕੇਤੂ। ਇਹਨਾਂ ਤੋਂ ਵੀ ਸਾਰੇ ਡਰਦੇ ਨੇ, ਬਚਦੇ ਨੇ ਕਿ ਰਾਹੂ ਕੇਤੂ ਆ ਜਾਂਦੇ ਨੇ ਤਾਂ ਕਹਿੰਦੇ ਬੁੱਧੀ ਭ੍ਰਸ਼ਟ ਕਰ ਦਿੰਦੇ ਨੇ। ਕੀ ਕਹਿਣਾ ਚਾਹੋਗੇ?
ਬਿਲਕੁਲ ਜੀ ਬਿਲਕੁਲ, ਜਿੱਦਾਂ ਆਪਾਂ ਸ਼ਨੀ ਜੀ ਤੋਂ ਡਰਦੇ ਹਾਂ ਤਾਂ ਆਪਾਂ ਨੂੰ ਰਾਹੂ ਕੇਤੂ ਤੋਂ ਵੀ ਡਰਨਾ ਚਾਹੀਦਾ। ਇਹ ਵੀ ਇੱਕ ਦੋ ਪਲੈਨਟ ਇਦਾਂ ਦੇ ਨੇ, ਇਹ ਬਾਡੀ ਇੱਕ ਆ, ਪਾਰਟ 2 ਆ। ਰਾਹੂ ਕੀ ਆ? ਰਾਹੂ ਆਪਣਾ ਨਹੀਂ ਉੱਪਰ ਵਾਲਾ ਧੜ ਆ, ਨੀਚੇ ਵਾਲੀ ਬਾਡੀ ਨਹੀਂ ਹੈ। ਕੇਤੂ ਕੀ ਆ? ਕੇਤੂ ਉੱਪਰਲਾ ਧੜ ਨਹੀਂ ਹੈ ਤੇ ਨੀਚੇ ਵਾਲੀ ਬਾਡੀ ਹੈ। ਜਿਨ੍ਹਾਂ ਦੇ ਕੁੰਡਲੀ ਦੇ ਵਿੱਚ ਰਾਹੂ ਦਾ ਅਟੈਕ ਹੋਏਗਾ, ਉਹ ਤੁਸੀਂ ਇੱਕ ਚੀਜ਼ ਵੈਸੇ ਵੀ ਨੋਟ ਕਰਿਓ ਆਪਣੀ ਲਾਈਫ ਦੇ ਵਿੱਚ, ਉਹ ਹਮੇਸ਼ਾ ਆਪਣੇ ਦਿਮਾਗ ਤੋਂ ਸੋਚਣਗੇ, ਦਿਲ ਤੋਂ ਕੁਝ ਨਹੀਂ ਸੋਚਣਗੇ। ਜਿਨ੍ਹਾਂ ਦੇ ਉੱਪਰ ਕੁੰਡਲੀ ਦੇ ਵਿੱਚ ਕੇਤੂ ਦਾ ਅਟੈਕ ਹੋਏਗਾ, ਉਹ ਹਮੇਸ਼ਾ ਇਮੋਸ਼ਨਲ ਹੋਣਗੇ, ਆਪਣੇ ਦਿਲ ਦੀਆਂ ਭਾਵਨਾਵਾਂ ਨਾਲ ਜੁੜੇ ਹੋਣਗੇ, ਆਪਣੇ ਕੋਈ ਵੀ ਗੱਲ ਹੋ ਗਈ ਆਪਣੇ ਦਿਲ ਤੋਂ ਸੋਚਣਗੇ।
ਮਤਲਬ ਉਹ ਦਿਮਾਗ ਇਸਤੇਮਾਲ ਕਰਦੇ ਹੀ ਨਹੀਂ।
ਉਹ ਦਿਮਾਗ ਇਸਤੇਮਾਲ ਨਹੀਂ ਕਰਦੇ ਜਿਨ੍ਹਾਂ ਦਾ ਮਤਲਬ ਕੇਤੂ
ਤਾਂ ਇਹ ਜਿਹੜੇ ਮਤਲਬ ਤੁਸੀਂ ਕਹਿ ਰਹੇ ਹੋ ਰਾਹੂ ਕੇਤੂ ਦੇ ਕਾਰਕ ਜੋ ਵੀ ਹੋਣਗੇ, ਜਿਹੜੇ ਦਿਮਾਗ ਨਾਲ ਨਹੀਂ ਸੋਚਦੇ, ਕੀ ਉਹ ਇਨੋਸੈਂਟ ਪੀਪਲ ਕਹਾਏ ਜਾਂਦੇ ਨੇ ਜਾਂ ਜਸਟ ਉਹਨਾਂ ਦਾ ਮੈਂਟਲ ਲੈਵਲ ਵੀ ਕੁਝ ਖਾਸ ਕੰਮ ਨਹੀਂ ਕਰਦਾ ਜਾਂ ਕੁਝ ਇਲਨੈਸ ਹੁੰਦੀ ਹੈ ਉਹਨਾਂ ਦੇ ਵਿੱਚ?
ਮੀਨ ਮਤਲਬ ਜਿਵੇਂ ਆਪਾਂ ਕੇਤੂ ਦੀ ਗੱਲ ਕੀਤੀ, ਉਹ ਜ਼ਿਆਦਾ ਇਮੋਸ਼ਨਲ ਹੁੰਦੇ ਨੇ, ਉਹ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਜੁੜੇ ਹੁੰਦੇ ਨੇ, ਮਤਲਬ ਉਹ ਹਰ ਇੱਕ ਗੱਲ ਨੂੰ ਮਤਲਬ ਬੜਾ ਡੀਪਲੀ ਲੈ ਕੇ ਜਾਂਦੇ ਨੇ, ਦਿਲ ਦੀਆਂ ਗਹਿਰਾਈਆਂ ਤੋਂ ਸੋਚਦੇ ਨੇ। ਇੱਕ ਗੱਲ ਹੋਰ ਆ, ਰਾਹੂ ਤੇ ਕੇਤੂ ਦੁਨੀਆ ਭਰ ਦੀ ਤੁਸੀਂ ਕੋਈ ਵੀ ਕੁੰਡਲੀ ਚੈੱਕ ਕਰ ਲਓ, ਤੁਹਾਨੂੰ ਹਮੇਸ਼ਾ ਇੱਕ ਦੂਜੇ ਦੇ ਸਾਹਮਣੇ ਮਿਲਣਗੇ ਜੀ 180 ਡਿਗਰੀ ਤੇ। ਮੀਨ ਜੇ ਰਾਹੂ 1 ਨੰਬਰ ਘਰ ਦੇ ਵਿੱਚ ਬੈਠਾ ਤਾਂ ਕੇਤੂ 7 ਨੰਬਰ ਘਰ 'ਚ ਹੋਏਗਾ, ਰਾਹੂ 2 ਨੰਬਰ ਘਰ ਦੇ ਵਿੱਚ ਬੈਠਾ ਤਾਂ ਕੇਤੂ 8 ਨੰਬਰ ਘਰ ਦੇ ਵਿੱਚ ਹੋਏਗਾ। ਇਹ ਕੁੰਡਲੀ ਦੇ ਵਿੱਚ ਵੀ ਆਪਸ ਵਿੱਚ ਆਹਮੋ ਸਾਹਮਣੇ ਹੀ ਬੈਠਦੇ ਨੇ 180 ਡਿਗਰੀ ਦੇ ਉੱਪਰ।
ਜੀ ਅੱਛਾ, ਹੁਣ ਅਗਰ ਆਪਾਂ ਗੱਲ ਕਰੀਏ ਨਾ, NazarDosh ਆਮ ਲੱਗਦੀ ਹੈ, ਠੀਕ ਹੈ ਨਾ? ਤੁਸੀਂ ਮੰਨੋਗੇ ਨਹੀਂ, ਕੋਈ ਕਿਸੇ ਨੂੰ ਤਾਰੀਫ ਵੀ ਕਰ ਦੇਵੇ ਨਾ ਤਾਂ ਉਹ ਨਜ਼ਰ ਕਿਸੇ ਤਰੀਕੇ ਕਦੀ ਉਹਨੂੰ ਬਿਮਾਰ ਕਰ ਦਿੰਦੀ ਹੈ, ਕਈ ਵਾਰ ਕੱਪੜੇ ਫਟ ਜਾਂਦੇ ਆ, ਕਈ ਵਾਰ ਹਾਦਸੇ ਹੋ ਜਾਂਦੇ ਆ। ਇੱਕ ਇਜ਼ਰਾਈਲ ਦੇ ਵਿੱਚ ਮੇਰੇ ਖਿਆਲ ਨਾਲ ਇੱਕ ਵਿਆਹ ਸੀਗਾ, ਕਿਸੇ ਦੀ ਨਜ਼ਰ ਐਸੀ ਲੱਗੀ ਪੂਰਾ ਵਿਆਹ ਹੀ ਮਤਲਬ ਉੱਥੇ ਅੱਗ ਲੱਗ ਗਈ ਸੀਗੀ। ਤੁਸੀਂ ਵੀ ਟੀਵੀ ਤੇ ਖਬਰ ਦੇਖੀ ਹੋਣੀ ਹੈ। NazarDosh ਰੀਅਲ ਹੈ ਔਰ ਅਗਰ ਇੱਦਾਂ ਦੀ ਲੱਗਦੀ ਹੈ, ਕੋਈ ਜਨਰਲ ਰੈਮੇਡੀ ਕਿ ਕੋਈ ਵੀ ਇਸ NazarDosh ਨੂੰ ਦੂਰ ਕਰ ਸਕੇ, ਕਿਉਂਕਿ ਬੱਚੋਂ ਤੋਂ ਲੈ ਕੇ ਬੁੱਢੇ ਤੱਕ ਹਾਏ ਔਰ ਨਜ਼ਰ ਸਭ ਨੂੰ ਲੱਗਦੀ, ਕੋਈ ਤੁਹਾਡੀ ਲਾਲ ਕਿਤਾਬ ਦੇ ਵਿੱਚ ਹੈ ਇਹਦਾ ਕੋਈ ਹੱਲ?
ਹਾਂਜੀ ਹਾਂਜੀ, ਬਿਲਕੁਲ ਹੈ ਜੀ। NazarDosh ਦੀ ਤੁਸੀਂ ਗੱਲ ਕੀਤੀ ਹੈ, ਇਦਾਂ ਦੇ ਮਤਲਬ ਹੋਰ ਵੀ ਕਈ ਦੋਸ਼ ਆਉਂਦੇ ਨੇ। ਜਦੋਂ ਆਪਾਂ NazarDosh ਦੀ ਗੱਲ ਕਰਦੇ ਹਾਂ, ਇਹ ਗੱਲ ਵਾਕਈ ਹੀ ਮੰਨਣ ਵਾਲੀ ਹੈ, ਇਹ ਚੀਜ਼ਾਂ ਹੁੰਦੀਆਂ ਨੇ। ਮਤਲਬ ਆਪਾਂ ਸੁਣਦੇ ਵੀ ਆ ਰਹੇ ਹਾਂ ਜਾਂ ਪਹਿਲਾਂ ਵੀ ਦੇਖਿਆ ਵਾ ਜਾਂ ਇਹ ਆਉਣ ਵਾਲੇ ਟਾਈਮ ਦੇ ਵਿੱਚ ਵੀ ਚੱਲਦਾ ਰਹਿਣਾ ਵਾ ਵੀ ਤੁਹਾਨੂੰ ਇਹ ਚੀਜ਼ ਮਤਲਬ ਕਿਸੇ ਦੀ ਨਜ਼ਰ ਲੱਗ ਗਈ, ਉਹਦੇ ਲਈ ਵੀ ਹੈ। ਮਤਲਬ ਜੇ ਤੁਸੀਂ ਮਤਲਬ ਇੱਕ ਲਾਲ ਕਿਤਾਬ ਦਾ ਹੀ ਇੱਕ ਉਪਾਅ ਰੈਮਡੀ, ਕਾਲਾ ਸੁਰਮਾ ਹੁੰਦਾ ਨਾ ਡਲੀ ਵਾਲਾ, ਉਹਨੂੰ ਲਓ, ਜਿੰਨਾ ਵੀ ਤੁਹਾਨੂੰ ਠੀਕ ਲੱਗਦਾ, ਮਤਲਬ 2-3 ਗ੍ਰਾਮ, ਉਹਨੂੰ ਲੈ ਕੇ ਸ਼ਨੀਵਾਰ ਵਾਲੇ ਦਿਨ ਹੀ ਵੀਰਾਨ ਜਗ੍ਹਾ ਦੇ ਉੱਪਰ ਜਾ ਕੇ ਮਿੱਟੀ ਦੇ ਵਿੱਚ ਉਹਨੂੰ ਦਬਾ ਦਿਓ।
ਔਰ ਅਗਰ ਕਿਸੇ ਛੋਟੇ ਬੱਚੇ ਨੂੰ ਜੋ ਮਤਲਬ ਸਾਲ ਦੇ ਅੰਦਰ ਦਾ ਵੀ ਨਾ ਹੋਵੇ, ਉਹਨੂੰ ਅਗਰ ਨਜ਼ਰ ਲੱਗ ਜਾਵੇ, ਉਹ ਲਗਾਤਾਰ ਹੋਵੇ, ਉਹਦੀ ਕਿਵੇਂ ਨਜ਼ਰ ਉਤਾਰੀ ਜਾਂਦੀ ਹੈ? ਇੱਕ ਛੋਟਾ ਬੇਬੀ।
ਹਾਂ, ਛੋਟੇ ਬੇਬੀ ਦੀ ਗੱਲ ਕਰਦੇ ਹਾਂ ਵੀ ਇਹੀ ਰੈਮਡੀ, ਮਤਲਬ ਲਾਲ ਕਿਤਾਬ ਦੀ ਰੈਮਡੀ ਕਾਫੀ ਅੱਛੀ ਕੰਮ ਕਰਦੀਆਂ ਨੇ, ਮਤਲਬ ਕਾਫੀ ਅੱਛੇ ਰਿਜ਼ਲਟ ਮਿਲਦੇ ਨੇ। ਇਹ ਚੀਜ਼ ਮਤਲਬ ਸੇਮ ਕਰ ਸਕਦੇ ਨੇ, ਉਹਨਾਂ ਦੇ ਮੰਮਾ ਕਰ ਸਕਦੇ ਨੇ, ਮਦਰ ਕਰ ਸਕਦੇ ਨੇ। ਮਤਲਬ ਲਾਲ ਕਿਤਾਬ ਦੀ ਜੋ ਰੈਮਡੀ ਆ, ਬੜੀ ਹੀ ਮੰਨੀ ਗਈ ਆ। ਹੁਣ ਆਪਾਂ ਲਾਲ ਕਿਤਾਬ ਦੀ ਤੁਸੀਂ ਗੱਲ ਸ਼ੁਰੂ ਕੀਤੀ ਸੀ। ਇਹ ਇੱਕ ਜੋਤਿਸ਼ ਦਾ ਹੀ ਪਾਰਟ ਆ। ਗੱਲ ਸਮਝਣ ਵਾਲੀ ਥੋੜੀ ਜਿਹੀ। ਪਰ ਜੋਤਿਸ਼ ਬਹੁਤ ਪੁਰਾਣਾ ਕਨਸੈਪਟ ਆ ਜੀ, ਕਈ ਸੈਂਕੜੇ ਸਾਲ ਪਹਿਲਾਂ ਤੋਂ ਚੱਲਦਾ ਆ ਰਿਹਾ, ਰਿਸ਼ੀ ਮੁਨੀਆਂ ਦੇ ਟਾਈਮ ਤੋਂ। ਲਾਲ ਕਿਤਾਬ ਦਾ ਜਨਮ 1939 ਦੇ ਵਿੱਚ ਹੋਇਆ। ਆਪਣੇ ਲਈ ਬਹੁਤ ਵਧੀਆ ਭਾਗਾਂ ਵਾਲੀ ਗੱਲ ਇਹ ਹੈ ਵੀ ਲਾਲ ਕਿਤਾਬ ਅੱਜ ਆਪਣੇ ਲੁਧਿਆਣੇ 'ਚ ਨਹੀਂ, ਪੰਜਾਬ 'ਚ ਨਹੀਂ, ਇੰਡੀਆ 'ਚ ਨਹੀਂ, ਪੂਰੇ ਵਰਲਡ ਲੈਵਲ ਤੇ ਚੱਲ ਰਹੀ ਆ। ਪਰ ਜਿਨ੍ਹਾਂ ਨੂੰ ਲਾਲ ਕਿਤਾਬ ਨੇ ਲਿਖਿਆ ਵਾ, ਉਹ ਪੰਡਿਤ ਰੂਪਚੰਦਰ ਜੋਸ਼ੀ ਜੀ ਹੋਏ ਨੇ। ਉਹ ਆਪਣੇ ਲੁਧਿਆਣੇ ਦੇ ਨਾਲ ਹੀ ਫਗਵਾੜਾ ਸ਼ਹਿਰ ਆ, ਉੱਥੋਂ ਦੇ ਹੋਏ ਨੇ। ਉਹਨਾਂ ਨੇ ਲਾਲ ਕਿਤਾਬ ਦੇ ਟੋਟਲ 5 ਪਾਰਟ ਲਿਖੇ ਨੇ। ਪਹਿਲਾ ਪਾਰਟ ਆਇਆ 1939, 1939, ਸੈਕਿੰਡ 1940, 1941, 1942 ਤੇ 1952 ਦੇ ਵਿੱਚ। ਉਹਦੇ ਵਿੱਚ ਕਾਫੀ ਕੁਝ ਕਲੀਅਰ ਕੀਤਾ ਗਿਆ ਵਾ, ਮਤਲਬ ਰੈਮਡੀ ਨੂੰ ਲੈ ਕੇ। ਅਗਰ ਤੁਸੀਂ ਆ ਰੈਮਡੀ ਜਾਂ ਉਪਾਅ ਕਰਦੇ ਆ, ਤੁਹਾਨੂੰ ਰਿਜ਼ਲਟ ਵੀ ਕਾਫੀ ਅੱਛੇ ਮਿਲਦੇ ਨੇ।
ਲਾਲ ਕਿਤਾਬ ਜਿਨ੍ਹਾਂ ਦੇ ਵੀ ਘਰੇ ਹੈ ਨਾ, ਤਾਂ ਤੁਸੀਂ ਰੈਮੀਡੀਜ਼ ਕਰਨ ਤੋਂ ਪਹਿਲੇ ਨਾ ਕਿਸੇ ਐਕਸਪਰਟ ਤੋਂ ਸਲਾਹ ਲੈ ਕੇ ਹੀ ਕਰੋ।